ਸਾਡੀ ਧਰਤੀ ਸਾਡੇ ਲੋਕ ਚੈਨਲ ਤੇ ਦਰਸ਼ਕੋ ਤੁਹਾਡਾ ਸਵਾਗਤ ਹੈ। ਅੱਜ ਇੱਕੀ ਤਰੀਕ ਐਤਵਾਰ ਦਾ ਦਿਨ, ਕਰੀਬ ਕਰੀਬ ਸ਼ਾਮ ਦੇ ਚਾਰ ਸਾਢੇ ਚਾਰ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਹੜਾ ਅਸੀਂ ਇਸ ਟਾਈਮ ਹਰੀਕੇ ਹੈੱਡ ਤੇ ਮੌਜੂਦ ਹੈਗੇ ਆ ਔਰ ਤਾਜ਼ਾ ਅਪਡੇਟ ਤੁਹਾਨੂੰ ਦੇਵਾਂਗੇ। ਔਰ ਸਭ ਤੋਂ ਵੱਡੀ ਗੱਲ ਇਹ ਆ, ਬੇਸ਼ੱਕ ਦੀ ਹੁਣ ਸਾਉਣ ਦਾ ਮਹੀਨਾ, ਆਪਾਂ ਦੇਸੀ ਮਹੀਨਾ ਚੱਲ ਰਿਹਾ ਹੈਗਾ, ਇਹਨਾਂ ਦਿਨਾਂ ਦੇ ਵਿੱਚ ਪਿਛਲੀ ਵਾਰ ਜਿਹੜਾ ਪਾਣੀ ਦੀ ਭਰਮਾਰ ਸੀਗੀ ਔਰ ਇਸ ਹਰੀਕੇ ਹੈੱਡ ਵਰਕਸ ਤੋਂ ਜਿਹੜਾ ਅੱਗੇ ਜਿਹੜਾ ਸਤਲੁਜ ਨੂੰ ਪਾਣੀ ਔਰ ਜਿਹੜੇ ਫਿਰੋਜ਼ਪੁਰ ਦੇ ਜਿਹੜੇ ਤਿੰਨ ਚਾਰ ਜ਼ਿਲ੍ਹੇ ਹੈਗੇ ਸੀ, ਭਾਵੇਂ ਉਹ ਤਰਨਤਾਰਨ ਸੀ, ਫਿਰੋਜ਼ਪੁਰ ਸੀ ਔਰ ਪਿੱਛੇ ਜਲੰਧਰ, ਸੁਲਤਾਨਪੁਰ ਲੋਧੀ ਸਾਈਡ ਤੇ ਵੱਡੀ ਵੱਡੇ ਪੱਧਰ ਤੇ ਇਹਨਾਂ ਦਿਨਾਂ ਦੇ ਵਿੱਚ ਤਬਾਹੀ ਹੋਈ ਸੀਗੀ। ਲੇਕਿਨ ਖੁਸ਼ਖਬਰੀ ਇਹ ਹੈਗੀ ਹੈ ਕਿ ਜਿਹੜੀਆਂ ਹੋਣ ਵਾਲੀਆਂ ਤਾਜ਼ਾ ਰਿਪੋਰਟਾਂ ਹੈਗੀਆਂ ਨੇ, ਦਫ਼ਤਰ 'ਚ ਵੀ ਅਸੀਂ ਪਤਾ ਕੀਤਾ ਹੈਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਹਾਡੇ ਨਾਲ ਅਸੀਂ ਸਾਰੀ ਰਿਪੋਰਟ ਜਿਹੜੀ ਹੋਣ ਵਾਲੀ ਸ਼ੁਰੂ ਅੱਜ ਅਸੀਂ ਸਾਂਝੀ ਕਰਾਂਗੇ। ਜੇਕਰ ਆਪਾਂ ਹੁਣ ਤਾਜ਼ਾ ਰਿਪੋਰਟ ਦੀ ਗੱਲ ਕਰਦੇ ਹਾਂ ਹਰੀਕੇ ਹੈੱਡਵਰਕਸ ਤੋਂ, ਜਿਹੜਾ ਹਰੀਕੇ ਹੈੱਡਵਰਕਸ ਤੇ ਅਸੀਂ ਮੌਜੂਦ ਹੈਗੇ ਆ, ਪਿੱਛੇ ਤੁਸੀਂ ਨਹਿਰਾਂ ਵੀ ਦੇਖ ਸਕਦੇ ਹੋ ਔਰ ਦੋਨਾਂ ਨਹਿਰਾਂ ਜਿਹੜੀਆਂ ਹੈਗੀਆਂ, ਜਿਹੜੀ ਪਿੱਛੋਂ ਪਾਣੀ ਦੀ ਤਾਜ਼ਾ ਰਿਪੋਰਟ ਜਿਹੜੀ ਹੈਗੀ ਏ ਉਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਤੇਈ ਹਜ਼ਾਰ ਕਿਊਸਕ ਦੇ ਨੇੜੇ ਤੇੜੇ ਜਿਹੜਾ ਪਾਣੀ ਆ ਰਿਹਾ, ਤੇਈ ਹਜ਼ਾਰ ਚਾਰ ਸੌ ਦੇ ਨੇੜੇ ਤੇੜੇ ਸਮਥਿੰਗ ਜਿਹੜੀ ਦਫ਼ਤਰ ਤੋਂ ਰਿਪੋਰਟ ਸਾਨੂੰ ਮਿਲੀ ਹੈਗੀ ਹੈ। ਔਰ ਇਸ ਤੋਂ ਅੱਗੇ ਜੇਕਰ ਆਪਾਂ ਨਹਿਰਾਂ ਦੀ ਗੱਲ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀਆਂ ਦੋਨਾਂ ਨਹਿਰਾਂ ਹੈਗੀਆਂ, ਜਿਹੜੀ ਆਪਣੀ ਇੱਕ ਰਾਜਸਥਾਨ ਫੀਡਰ ਹੈਗੀ, ਇਹਦੇ ਵਿੱਚ ਲਗਭਗ ਇੱਕੀ ਹਜ਼ਾਰ ਕਿਊਸਕ ਪਾਣੀ ਜਿਹੜਾ ਜਾ ਰਿਹਾ। ਤੇਈ ਹਜ਼ਾਰ ਦੇ ਵਿੱਚੋਂ ਇੱਕੀ ਹਜ਼ਾਰ ਕਿਊਸਕ, ਕਰੀਬ ਕਰੀਬ ਇਹ ਕਹਿ ਸਕਦੇ ਵੀ ਜਿੰਨਾ ਵੀ ਪਾਣੀ ਪਿੱਛੋਂ ਆ ਰਿਹਾ, ਪਿੱਛੋਂ ਡੈਮਾਂ ਤੋਂ ਪਾਣੀ ਆ ਰਿਹਾ, ਸਾਰੇ ਦਾ ਸਾਰਾ ਲਗਭਗ ਇੱਥੋਂ ਜਾ ਰਿਹਾ ਹੈਗਾ। ਸਿਰਫ ਜਿਹੜਾ ਡਾਊਨਫਾਲ ਪਾਣੀ ਹੈ, ਜਿਹੜਾ ਸਤਲੁਜ ਦੇ ਵਿੱਚ ਪਾਣੀ ਹੈਗਾ, ਸਿਰਫ ਦੋ ਹਜ਼ਾਰ ਕਿਊਸਕ ਦੇ ਨੇੜੇ ਤੇੜੇ ਹੈਗਾ। ਔਰ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਸਾਰਾ ਪਾਣੀ ਜਿਹੜਾ ਨਹਿਰਾਂ ਦੇ ਵਿੱਚ ਅੱਗੇ ਜਿਹੜਾ ਰਾਜਸਥਾਨ ਨੂੰ ਜਾ ਰਿਹਾ, ਦੂਸਰਾ ਨਹਿਰਾਂ ਦੇ ਵਿੱਚ ਜਾ ਰਿਹਾ ਹੈਗਾ, ਸਿੰਚਾਈ ਲਈ ਵਰਤਿਆ ਜਾ ਰਿਹਾ ਹੈਗਾ। ਫਿਲਹਾਲ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਔਰ ਵੱਡੇ ਪੱਧਰ ਤੇ ਆਪਾਂ ਗੱਲ ਕਰਦੇ, ਜਿਹੜੀ ਅੱਜ ਦੀ ਤਾਜ਼ਾ ਰਿਪੋਰਟ ਹੈਗੀ ਹੈ, ਇੱਕੀ ਜਿਹੜਾ ਜੁਲਾਈ ਦੀ ਰਿਪੋਰਟ ਹੈਗੀ ਹੈ ਔਰ ਸ਼ਾਮ ਚਾਰ ਵਜੇ ਦੀ ਰਿਪੋਰਟ ਹੈਗੀ ਹੈ, ਉਹਦੇ ਵਿੱਚ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਇੱਥੋਂ ਦੇ ਜਿਹੜੇ ਮਾਹਿਰ ਹੈਗੇ ਉਹਨਾਂ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੋਈ ਵੱਡੀ ਜਿਹੜੀ ਗੱਲਬਾਤ ਨਹੀਂ ਹੈਗੀ। ਇੱਕ ਵਾਰੀ ਤੁਹਾਨੂੰ ਅਸੀਂ ਰਿਪੋਰਟ ਸਾਰਾ ਇੱਕ ਤਸਵੀਰ ਵਿਖਾ ਦਿੰਦੇ ਆ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜਾ ਸਾਡਾ ਜਿਹੜਾ ਚੈਨਲ ਹੈਗਾ ਸਾਡੀ ਧਰਤੀ ਸਾਡੇ ਲੋਕ, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਟੇ ਹੋਣਾ। ਇਹ ਤੁਸੀਂ ਤਾਜ਼ਾ ਰਿਪੋਰਟ ਦੇਖ ਸਕਦੇ ਹੋ, ਦੋਨਾਂ ਜਿਹੜੇ ਨਹਿਰਾਂ ਹੈਗੀਆਂ, ਨਹਿਰਾਂ ਦੇ ਵਿੱਚ ਤੁਸੀਂ ਗੱਲ ਕਰ ਸਕਦੇ ਹੋ। ਇਧਰਲੀ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅਸੀਂ ਇਸ ਟਾਈਮ ਹਰੀਕੇ ਹੈੱਡਵਰਕਸ ਤੇ ਮੌਜੂਦ ਹੈਗੇ ਆ। ਤਾਜ਼ਾ ਰਿਪੋਰਟ ਦੇ ਵਿੱਚ ਕੋਈ ਬਾਹਲੇ ਅੰਕੜੇ ਜਿਹੜੇ ਸਾਨੂੰ ਮਤਲਬ ਕਿ ਇਹ ਕਹਿ ਸਕਦੇ ਹਾਂ ਵੀ ਤਸੱਲੀ ਬਖਸ਼ ਹੈਗੇ ਆ, ਕਿਸੇ ਤਰ੍ਹਾਂ ਦੇ ਕੋਈ ਇਹ ਰਿਪੋਰਟ ਨਹੀਂ ਹੈਗੀ ਕਿ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਔਰ ਬਿਲਕੁਲ ਜਿਹੜਾ ਪਾਣੀ ਹੈਗਾ ਜਿਹੜਾ ਆਪਣਾ ਨਾਰਮਲ ਸਿਚੁਏਸ਼ਨ ਦੇ ਨਾਰਮਲ ਹਾਲਾਤਾਂ ਦੇ ਵਿੱਚ ਹੈਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।